ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ ਤੇਈ ਦਸੰਬਰ ਦੋ ਹਜ਼ਾਰ ਪੱਚੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮਸੀਕਿਊ। ਹਰ ਇੱਕ ਐਮਸੀਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਕਿਸ ਦੇਸ਼ ਨੇ ਹਾਲ ਹੀ ਵਿੱਚ ਦੂਜੀ ਵਾਰ ਅੰਡਰ ਉੱਨੀ ਏਸ਼ੀਆ ਕੱਪ ਦਾ ਖਿਤਾਬ ਜਿੱਤਿਆ ਹੈ? ਹਾਂਜੀ, ਰੀਸੈਂਟਲੀ ਪਾਕਿਸਤਾਨ ਨੇ ਦੂਜੀ ਵਾਰ ਅੰਡਰ ਉੱਨੀ ਏਸ਼ੀਆ ਕੱਪ ਦਾ ਖਿਤਾਬ ਜਿੱਤਿਆ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਪਾਕਿਸਤਾਨ ਨੇ ਜੋ ਅੰਡਰ ਉੱਨੀ ਏਸ਼ੀਆ ਕੱਪ ਜਿੱਤਿਆ, ਇਹ ਭਾਰਤ ਨੂੰ ਹਰਾ ਕੇ ਜਿੱਤਿਆ। Option B is the right answer. ਤੁਹਾਨੂੰ ਪੁੱਛ ਸਕਦੇ ਆ ਕਿ ਜੇਤੂ ਟੀਮ ਤਾਂ ਪਾਕਿਸਤਾਨ ਰਹੀ ਆ, ਪਰ ਉਪ ਜੇਤੂ ਕਿਹੜੀ ਰਹੀ ਆ? ਤਾਂ ਭਾਰਤ ਰਿਹਾ। ਠੀਕ ਹੈ, ਭਾਰਤ ਭਾਰਤ ਨੂੰ ਇੱਕ ਸੌ ਇਕਾਨਵੇਂ ਦੌੜਾਂ ਨਾਲ ਹਰਾਇਆ ਪਾਕਿਸਤਾਨ ਨੇ। ਹੁਣ ਪਾਕਿਸਤਾਨ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਪਾਕਿਸਤਾਨ। ਪਾਕਿਸਤਾਨ ਦੀ ਕੈਪੀਟਲ ਹੈ ਇਸਲਾਮਾਬਾਦ, ਕਰੰਸੀ ਆ ਪਾਕਿਸਤਾਨੀ ਰੁਪਈਆ, ਪ੍ਰਾਈਮ ਮਿਨਿਸਟਰ ਆ ਸ਼ਾਹਬਾਜ਼ ਸ਼ਰੀਫ, ਪ੍ਰੈਜ਼ੀਡੈਂਟ ਆ ਆਸਿਫ ਅਲੀ ਜ਼ਰਦਾਰੀ। ਫੀਲਡ ਮਾਰਸ਼ਲ ਅਸ਼ੀਮ ਫੀਲਡ ਮਾਰਸ਼ਲ ਅਸੀਮ ਮੁਨੀਰ ਨੂੰ ਪਾਕਿਸਤਾਨ ਦੇ ਪਹਿਲੇ ਚੀਫ ਆਫ ਡਿਫੈਂਸ ਫੋਰਸਿਸ ਵਜੋਂ ਨਿਯੁਕਤ ਕੀਤਾ ਗਿਆ। ਡਬਲਯੂ ਐਚ ਓ ਦੀ ਰਿਪੋਰਟ ਦੇ ਅਨੁਸਾਰ ਪਾਕਿਸਤਾਨ ਵਿੱਚ ਐਚ I ਵੀ ਦੀ ਲਾਗ ਦੀ ਦਰ ਸਭ ਤੋਂ ਤੇਜ਼ੀ ਨਾਲ ਵੱਧ ਰਹੀ ਹੈ। ਅਮਰੀਕਾ ਨੇ ਪਾਕਿਸਤਾਨ ਨੂੰ ਨਵੀਆਂ ਵਿਕਸਿਤ ਉੱਨਤ ਮੱਧਮ ਦੂਰੀ ਦੀਆਂ ਏਅਰ ਟੂ ਏਅਰ ਵਿੱਚ ਮਾਰ ਕਰਨ ਵਾਲੀਆਂ ਮਿਜ਼ਾਈਲਾਂ ਦੀ ਸਪਲਾਈ ਕੀਤੀ। ਪਾਕਿਸਤਾਨ ਨੇ ਸਾਊਦੀ ਅਰਬ ਨਾਲ ਆਪਸੀ ਰੱਖਿਆ ਸਮਝੌਤੇ ਤੇ ਸਾਈਨ ਕੀਤੇ। ਪਾਕਿਸਤਾਨ ਦੋ ਹਜ਼ਾਰ ਸਤਾਈ ਵਿੱਚ ਐਚ ਸੀ ਓ ਸੰਮੇਲਨ ਦੀ ਮੇਜ਼ਬਾਨੀ ਕਰੇਗਾ। ਪਾਕਿਸਤਾਨ ਨੇ ਚੀਨ ਵਾਂਗ ਰਾਕੇਟ ਫੋਰਸ ਬਣਾਉਣ ਦੀ ਯੋਜਨਾ ਦਾ ਐਲਾਨ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਹੋਏ B W F World Tour Final ਵਿੱਚ ਸਾਤਵਿਕ ਸਾਈਰਾਜ ਅਤੇ ਚਿਰਾਗ ਸ਼ੈਟੀ ਦੀ ਭਾਰਤੀ ਪੁਰਸ਼ ਡਬਲਜ਼ ਜੋੜੀ ਨੇ ਕਿਹੜਾ ਮੈਡਲ ਜਿੱਤਿਆ? B W F World Tour Finals ਵਿੱਚ ਸਾਤਵਿਕ ਸਾਈਰਾਜ ਵਿੱਚ ਸਾਤਵਿਕ ਸਾਈਰਾਜ ਅਤੇ ਚਿਰਾਗ ਸ਼ੈਟੀ, ਇਹਨਾਂ ਦੋਵਾਂ ਨੇ ਭਾਰਤੀ ਪੁਰਸ਼ ਡਬਲਜ਼ ਦੇ ਵਿੱਚ ਕਾਂਸੀ ਦਾ ਮੈਡਲ ਜਿੱਤਿਆ। Option B is the right answer, ਕਾਂਸੀ। ਠੀਕ ਹੈ। ਨੈਕਸਟ ਹੈ, ਹਾਲ ਹੀ ਵਿੱਚ ਯੂਰਪੀਅਨ ਯੂਨੀਅਨ ਨੇ ਕਿਸ ਦੇਸ਼ ਲਈ ਨੱਬੇ ਬਿਲੀਅਨ ਡਾਲਰ ਦਾ ਕਰਜ਼ਾ ਮਨਜ਼ੂਰ ਕੀਤਾ? ਯੂਰਪੀਅਨ ਯੂਨੀਅਨ ਨੇ ਨੱਬੇ ਬਿਲੀਅਨ ਡਾਲਰ ਦਾ ਕਰਜ਼ਾ ਮਨਜ਼ੂਰ ਕੀਤਾ ਵਾ ਯੂਕਰੇਨ ਦੇ ਲਈ। Option A is the right answer. European Union ਨੇ ਅਗਲੇ ਦੋ ਸਾਲਾਂ ਵਿੱਚ ਯੂਕਰੇਨ ਦੀਆਂ ਫੌਜੀ ਅਤੇ ਆਰਥਿਕ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਨੱਬੇ ਬਿਲੀਅਨ ਡਾਲਰ ਦਾ ਕਰਜ਼ਾ ਮਨਜ਼ੂਰ ਕੀਤਾ। ਠੀਕ ਹੈ।
ਹੁਣ ਯੂਕਰੇਨ ਨੂੰ ਕੀਤਾ ਤਾਂ ਯੂਕਰੇਨ ਦੀ ਕੈਪੀਟਲ ਹੈ ਕੀਵ, ਕਰੰਸੀ ਹੈ ਯੂਕਰੇਨੀ ਹਰਵੇਨੀਆ, ਪ੍ਰੈਜ਼ੀਡੈਂਟ ਆ ਵਲਾਦੀਮੀਰ ਜ਼ੈਲੇਨਸਕੀ। ਯੂਕਰੇਨ ਨੇ ਪਹਿਲੀ ਸਵਦੇਸੀ ਕਰੂਜ਼ ਮਿਜ਼ਾਈਲ ਫਲੈਮਿੰਗੋ ਦਾ ਸਫਲਤਾਪੂਰਵਕ ਪ੍ਰੀਖਣ ਕੀਤਾ। ਯੂਕਰੇਨ ਚੌਵੀ ਅਗਸਤ ਨੂੰ ਆਪਣਾ ਆਜ਼ਾਦੀ ਦਿਵਸ ਮਨਾਏਗਾ। ਜੂਲੀਆ ਸਵੀਰੀਡੈਂਕੋ ਨੂੰ ਯੂਕਰੇਨ ਦਾ ਪ੍ਰਧਾਨ ਮੰਤਰੀ ਨਿਯੁਕਤ ਕੀਤਾ ਗਿਆ। ਸਿਪਰੀ ਦੀ ਰਿਪੋਰਟ ਅਨੁਸਾਰ ਯੂਕਰੇਨ ਦੁਨੀਆ ਦਾ ਸਭ ਤੋਂ ਵੱਡਾ ਹਥਿਆਰ ਆਯਾਤਕ ਬਣਿਆ। ਨੈਕਸਟ ਹੈ, ਹਾਲ ਹੀ ਵਿੱਚ ਕੇਂਦਰ ਸਰਕਾਰ ਨੇ ਬੀਐਸਐਫ ਭਰਤੀ ਵਿੱਚ ਅਗਨੀਵੀਰਾਂ ਲਈ ਕਿੰਨੇ ਪ੍ਰਤੀਸ਼ਤ ਰਾਖਵੇਂਕਰਨ ਨੂੰ ਮਨਜ਼ੂਰੀ ਦਿੱਤੀ? ਦੇਖੋ, ਅਗਨੀਵੀਰਾਂ ਦੀ ਭਰਤੀ ਜਿਵੇਂ ਤੁਹਾਨੂੰ ਪਤਾ ਚਾਰ ਸਾਲ ਦੀ ਹੁੰਦੀ ਹੈ। ਚਾਰ ਸਾਲ ਉਹ ਆਪਣੀ ਸਰਵਿਸ ਕਰਦੇ ਆ, ਉਸ ਤੋਂ ਬਾਅਦ ਉਹਨਾਂ ਨੂੰ ਪੈਨਸ਼ਨ ਵੀ ਨਹੀਂ ਲਗਾਈ ਜਾਵੇਗੀ। ਸਿੱਧਾ ਡਾਇਰੈਕਟ ਜੋ ਵੀ ਉਹਨਾਂ ਦੀ ਇਨਵੈਸਟਮੈਂਟ ਫੰਡ ਵਗੈਰਾ ਕੱਟੇ ਜਾਂਦੇ ਆ, ਉਹ ਉਹਨਾਂ ਨੂੰ ਦੇ ਕੇ ਅੱਠ ਲੱਖ ਜਾਂ ਬਾਰਾਂ ਲੱਖ, ਤਾਂ ਡਾਇਰੈਕਟ ਪੈਨਸ਼ਨ ਵੀ ਨਹੀਂ ਲਗਾਈ ਜਾਵੇਗੀ। ਤਾਂ ਇਸ ਕਰਕੇ ਹਰੇਕ ਸਟੇਟ ਵੀ ਉਹਨਾਂ ਲਈ ਰਾਖਵਾਂਕਰਨ ਰੱਖ ਰਹੀ ਆ ਅਲੱਗ ਤੋਂ ਅਲੱਗ, ਜਿੰਨਾ ਹੋ ਸਕਦਾ ਵੱਧ ਤੋਂ ਵੱਧ। ਤੇ ਬੀਐਸਐਫ ਨੇ ਵੀ ਦਸ ਪਰਸੈਂਟ ਤੋਂ ਵਧਾ ਕੇ ਹੁਣ ਇਹਨੂੰ ਪੰਜਾਹ ਪਰਸੈਂਟ ਕਰ ਦਿੱਤਾ ਰਾਖਵੇਂਕਰਨ ਨੂੰ। Option C is the right answer, ਯਾਨੀ ਕਿ ਉਹ ਹੁਣ ਅਗਨੀਵੀਰ ਜਿਹੜੇ ਅਗਨੀਵੀਰ ਹੋਣਗੇ, ਉਹ ਆ ਕੇ ਬੀਐਸਐਫ ਦੇ ਵਿੱਚ ਅਪਲਾਈ ਕਰਨਗੇ ਰਿਟਾਇਰਮੈਂਟ ਤੋਂ ਬਾਅਦ, ਤਾਂ ਉਹਨਾਂ ਨੂੰ ਪੰਜਾਹ ਪਰਸੈਂਟ ਦਾ ਰਾਖਵਾਂਕਰਨ ਮਿਲੇਗਾ। ਨੈਕਸਟ ਹੈ, ਹਾਲ ਹੀ ਵਿੱਚ ਗਿਆਰ੍ਹਵਾਂ ਨੇਪਾਲ ਵੁੱਡ ਇੰਟਰਨੈਸ਼ਨਲ ਐਕਸਪੋ ਦੋ ਹਜ਼ਾਰ ਪੱਚੀ ਕਿੱਥੇ ਆਯੋਜਿਤ ਕੀਤਾ ਗਿਆ? ਗਿਆਰ੍ਹਵਾਂ ਨੇਪਾਲ ਵੁੱਡ ਇੰਟਰਨੈਸ਼ਨਲ ਐਕਸਪੋ ਦੋ ਹਜ਼ਾਰ ਪੱਚੀ ਕਾਠਮਾਂਡੂ ਦੇ ਵਿੱਚ ਆਯੋਜਿਤ ਕੀਤਾ ਗਿਆ। Option B is the right answer. Next ਹੈ, ਹਾਲ ਹੀ ਵਿੱਚ ਆਈ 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 ਜੀ ਯੂ ਇੱਕ ਸੌ ਚੌਵੀਵੀਂ ਐਮੇਚਿਓਰ ਗੋਲਫ ਚੈਂਪੀਅਨਸ਼ਿਪ ਕਿਸ ਨੇ ਜਿੱਤੀ? ਇੰਟਰਨੈਸ਼ਨਲ ਗੋਲਫ ਚੈਂਪੀਅਨਸ਼ਿਪ ਆ ਜਿਹੜੀ, ਇਹ ਜਿੱਤੀ ਹੈ ਸੁਖਮਨ ਸਿੰਘ ਨੇ। Option A is the right answer, ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ। ਨੈਕਸਟ ਹੈ ਜੀ, ਕਿਸ ਦੇਸ਼ ਨੇ ਹਾਲ ਹੀ ਵਿੱਚ ਆਪਰੇਸ਼ਨ ਹੌਕਾਈ ਸਟ੍ਰਾਈਕ ਸ਼ੁਰੂ ਕੀਤਾ? ਆਪਰੇਸ਼ਨ ਹਾਕਾਈ ਸਟ੍ਰਾਈਕ ਸ਼ੁਰੂ ਕੀਤਾ ਅਮਰੀਕਾ ਨੇ। Option B is the right answer. ਅਮਰੀਕੀ ਫੌਜਾਂ ਤੇ ਜਿਹੜਾ ਹਮਲਾ ਹੋਇਆ, ਉਸ ਤੋਂ ਬਾਅਦ ਅਮਰੀਕਾ ਤੇ ਜਾਰਡਨ ਨੇ ਸੀਰੀਆ ਦੇ ਵਿੱਚ I S I S ਦੇ ਟਿਕਾਣਿਆਂ ਤੇ ਹਵਾਈ ਹਮਲੇ ਆ ਜਿਹੜੇ ਸ਼ੁਰੂ ਕੀਤੇ ਆ, ਜਿਸ ਨੂੰ ਆਪਰੇਸ਼ਨ ਹਾਕਾਈ ਦਾ ਨਾਮ ਦਿੱਤਾ। ਹੁਣ ਅਮਰੀਕਾ ਨੇ ਇਹ ਹਮਲੇ ਕੀਤੇ ਤਾਂ ਅਮਰੀਕਾ ਦੀ ਕੈਪੀਟਲ ਆ Washington DC, currency American dollar, president ਆ ਡੋਨਾਲਡ ਟਰੰਪ, ਰਿਪਬਲਿਕਨ ਪਾਰਟੀ ਦੇ ਆ, ਸੰਤਾਲੀਵੇਂ ਨੰਬਰ ਦੇ ਆ। ਕਾਫੀ ਚਰਚਾ 'ਚ ਰਹਿ ਰਹੇ ਆ, ਇਸ ਕਰਕੇ ਪੁੱਛ ਸਕਦੇ ਆ ਕਿ ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਦਾ ਸੰਬੰਧ ਕਿਹੜੀ ਪਾਰਟੀ ਨਾਲ ਹੈ ਨਾ। ਤਾਂ ਪੰਜਾਹਵੇਂ ਨੰਬਰ ਦੇ ਉਪ ਰਾਸ਼ਟਰਪਤੀ ਹੈ ਜੀ ਡੀ ਵੈਂਸ। ਅਮਰੀਕਾ ਨੇ ਦੋ ਹਜ਼ਾਰ ਪੱਚੀ ਦੀ ਰਾਸ਼ਟਰੀ ਸੁਰੱਖਿਆ ਰਣਨੀਤੀ ਦਾ ਉਦਘਾਟਨ ਕੀਤਾ। ਅਮਰੀਕਾ ਨੇ ਦੱਖਣੀ ਅਫਰੀਕਾ ਨੂੰ ਪ੍ਰਸਤਾਵਿਤ ਨਵੀਂ ਜੀ ਵੀਹ ਸੂਚੀ ਤੋਂ ਹਟਾਇਆ, ਜਦਕਿ ਪੋਲੈਂਡ ਨੂੰ ਸ਼ਾਮਿਲ ਕੀਤਾ। ਅਮਰੀਕਾ ਦੋ ਹਜ਼ਾਰ ਛੱਬੀ ਦੇ ਜੀ ਵੀਹ ਸੰਮੇਲਨ ਦੀ ਮੇਜ਼ਬਾਨੀ ਕਰੇਗਾ। ਅਮਰੀਕਾ ਨੇ ਮਿੰਟਮੈਨ ਥ੍ਰੀ ਮਿਜ਼ਾਈਲ ਦਾ ਸਫਲ ਪ੍ਰੀਖਣ ਕੀਤਾ। ਅਮਰੀਕਾ ਦੇ ਸਾਬਕਾ ਉਪ ਰਾਸ਼ਟਰਪਤੀ ਡਿਕ ਚੈਨੀ ਦਾ ਦੇਹਾਂਤ ਹੋਇਆ। ਡੋਨਾਲਡ ਟਰੰਪ ਡੋਨਾਲਡ ਟਰੰਪ ਨੂੰ ਦੱਖਣੀ ਕੋਰੀਆ ਦਾ ਸਰਵਉੱਚ ਸਨਮਾਨ ਅਤੇ ਸੁਨਹਿਰੀ ਤਾਜ ਦਿੱਤਾ ਗਿਆ। ਅਮਰੀਕਾ ਦੱਖਣੀ ਕੋਰੀਆ ਤੇ ਪਰਮਾਣੂ ਪਣਡੁੱਬੀ ਟੈਕਨੋਲੋਜੀ ਸਾਂਝੀ ਕਰੇਗਾ। ਅਮਰੀਕੀ ਸ਼ਤਰੰਜ ਗ੍ਰੈਂਡ ਮਾਸਟਰ ਡੈਨੀਅਲ ਨਾਰੋਡਿਤਸਕੀ ਦਾ ਉਨੱਤੀ ਸਾਲ ਦੀ ਉਮਰ ਵਿੱਚ ਦੇਹਾਂਤ ਹੋਇਆ। ਨੈਕਸਟ ਹੈ, ਹਾਲ ਹੀ ਵਿੱਚ ਵਿਸ਼ਵ ਧਿਆਨ ਦਿਵਸ ਕਦੋਂ ਮਨਾਇਆ ਗਿਆ? ਹਾਂਜੀ, ਵਰਲਡ ਮੈਡੀਟੇਸ਼ਨ ਡੇ ਆ ਜਿਹੜਾ, ਇਹ ਹਰੇਕ ਸਾਲ ਇੱਕੀ ਦਸੰਬਰ ਨੂੰ ਮਨਾਇਆ ਜਾਂਦਾ। Option B is the right answer. ਇਹ ਦਿਨ ਮਾਨਸਿਕ ਅਤੇ ਸਰੀਰਕ ਸਿਹਤ ਅਤੇ ਵਿਸ਼ਵ ਸ਼ਾਂਤੀ ਲਈ ਧਿਆਨ ਦੀ ਮਹੱਤਤਾ ਬਾਰੇ ਜਾਗਰੂਕਤਾ ਪੈਦਾ ਕਰਨ ਦੇ ਲਈ ਮਨਾਇਆ ਜਾਂਦਾ। ਠੀਕ ਹੈ। ਹੁਣ ਦਸੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ ਇੱਕ ਦਸੰਬਰ ਨੂੰ ਵਿਸ਼ਵ ਏਡਜ਼ ਦਿਵਸ ਮਨਾਇਆ ਗਿਆ, ਬੀਐਸਐਫ ਸਥਾਪਨਾ ਦਿਵਸ ਮਨਾਇਆ ਗਿਆ। ਇਸ ਤੋਂ ਇਲਾਵਾ ਨਾਗਾਲੈਂਡ ਰਾਜ ਦਿਵਸ ਵੀ ਇੱਕ ਦਸੰਬਰ ਨੂੰ ਮਨਾਇਆ ਜਾਂਦਾ। ਦੋ ਦਸੰਬਰ ਨੂੰ ਗੁਲਾਮੀ ਦੇ ਖਾਤਮੇ ਲਈ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ। ਅੰਤਰਰਾਸ਼ਟਰੀ ਪ੍ਰਦੂਸ਼ਣ ਰੋਕਥਾਮ ਦਿਵਸ ਵੀ ਦੋ ਦਸੰਬਰ ਨੂੰ ਮਨਾਇਆ ਜਾਂਦਾ। ਇਸ ਤੋਂ ਇਲਾਵਾ ਵਿਸ਼ਵ ਕੰਪਿਊਟਰ ਸਾਖਰਤਾ ਦਿਵਸ ਵੀ ਦੋ ਦੋ ਦਸੰਬਰ ਨੂੰ ਹੀ ਮਨਾਇਆ ਜਾਂਦਾ। ਤਿੰਨ ਦਸੰਬਰ ਨੂੰ ਅੰਤਰਰਾਸ਼ਟਰੀ ਅਪਾਹਜ ਵਿਅਕਤੀਆਂ ਦਾ ਦਿਵਸ ਮਨਾਇਆ ਗਿਆ। ਚਾਰ ਦਸੰਬਰ ਨੂੰ ਅੰਤਰਰਾਸ਼ਟਰੀ ਚੀਤਾ ਦਿਵਸ ਮਨਾਇਆ ਗਿਆ। ਭਾਰਤੀ ਜਲ ਸੈਨਾ ਦਿਵਸ ਵੀ ਚਾਰ ਦਸੰਬਰ ਨੂੰ ਮਨਾਇਆ ਜਾਂਦਾ। ਅੰਤਰਰਾਸ਼ਟਰੀ ਬੈਂਕ ਦਿਵਸ ਵੀ ਚਾਰ ਦਸੰਬਰ ਨੂੰ ਮਨਾਇਆ ਜਾਂਦਾ। ਪੰਜ ਦਸੰਬਰ ਨੂੰ ਵਿਸ਼ਵ ਮਿੱਟੀ ਦਿਵਸ ਮਨਾਇਆ ਗਿਆ। ਅੰਤਰਰਾਸ਼ਟਰੀ ਵਲੰਟੀਅਰ ਦਿਵਸ ਮਨਾਇਆ ਗਿਆ। ਛੇ ਦਸੰਬਰ ਨੂੰ ਮਹਾਪਰਿਨਿਰਵਾਣ ਦਿਵਸ ਮਨਾਇਆ ਗਿਆ। ਸੱਤ ਦਸੰਬਰ ਨੂੰ ਹਥਿਆਰਬੰਦ ਸੈਨਾ ਝੰਡਾ ਦਿਵਸ ਮਨਾਇਆ ਗਿਆ। ਅੰਤਰਰਾਸ਼ਟਰੀ ਸ਼ਹਿਰੀ ਹਵਾਬਾਜ਼ੀ ਦਿਵਸ ਮਨਾਇਆ ਗਿਆ। ਨੌ ਦਸੰਬਰ ਨੂੰ ਅੰਤਰਰਾਸ਼ਟਰੀ ਭ੍ਰਿਸ਼ਟਾਚਾਰ ਵਿਰੋਧੀ ਦਿਵਸ ਮਨਾਇਆ ਗਿਆ। ਦਸ ਦਸੰਬਰ ਨੂੰ ਮਨੁੱਖੀ ਅਧਿਕਾਰ ਦਿਵਸ ਅਤੇ ਅੰਤਰਰਾਸ਼ਟਰੀ ਪਸ਼ੂ ਅਧਿਕਾਰ ਦਿਵਸ ਮਨਾਇਆ ਗਿਆ। ਗਿਆਰਾਂ ਦਸੰਬਰ ਨੂੰ ਅੰਤਰਰਾਸ਼ਟਰੀ ਪਹਾੜ ਦਿਵਸ ਮਨਾਇਆ ਗਿਆ। ਬਾਰਾਂ ਦਸੰਬਰ ਨੂੰ ਅੰਤਰਰਾਸ਼ਟਰੀ ਯੂਨੀਵਰਸਲ ਸਿਹਤ ਕਵਰੇਜ ਦਿਵਸ ਅਤੇ ਅੰਤਰਰਾਸ਼ਟਰੀ ਨਿਰਪੱਖਤਾ ਦਿਵਸ ਮਨਾਇਆ ਗਿਆ। ਚੌਦਾਂ ਦਸੰਬਰ ਨੂੰ ਰਾਸ਼ਟਰੀ ਊਰਜਾ ਸੰਭਾਲ ਦਿਵਸ ਮਨਾਇਆ ਗਿਆ। ਸੋਲਾਂ ਦਸੰਬਰ ਨੂੰ ਵਿਜੇ ਦਿਵਸ ਮਨਾਇਆ ਗਿਆ। ਸਤਾਰਾਂ ਦਸੰਬਰ ਨੂੰ ਭਾਰਤ ਵਿੱਚ ਪੈਨਸ਼ਨਰ ਦਿਵਸ ਮਨਾਇਆ ਜਾਂਦਾ। ਅਠਾਰਾਂ ਦਸੰਬਰ ਨੂੰ ਘੱਟ ਗਿਣਤੀ ਅਧਿਕਾਰ ਦਿਵਸ, ਅੰਤਰਰਾਸ਼ਟਰੀ ਪ੍ਰਵਾਸੀ ਦਿਵਸ ਅਤੇ ਵਿਸ਼ਵ ਅਰਬੀ ਭਾਸ਼ਾ ਦਿਵਸ ਮਨਾਇਆ ਜਾਂਦਾ। ਉੱਨੀ ਦਸੰਬਰ ਨੂੰ ਗੋਆ ਮੁਕਤੀ ਦਿਵਸ ਮਨਾਇਆ ਗਿਆ। ਨੈਕਸਟ ਹੈ, ਕਿਹੜਾ ਦੇਸ਼ ਹਾਲ ਹੀ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਮਖਾਣਾ ਉਤਪਾਦਕ ਦੇਸ਼ ਬਣਿਆ? ਹਾਂਜੀ, ਦੁਨੀਆ ਦਾ ਸਭ ਤੋਂ ਵੱਡਾ ਮਖਾਣਾ ਉਤਪਾਦਕ ਦੇਸ਼ ਹੈ ਜਿਹੜਾ, ਸਾਡਾ ਦੇਸ਼ ਭਾਰਤ ਬਣਿਆ। Option C is the right answer. ਤੇ ਹੁਣ ਭਾਰਤ ਤਾਂ ਦੁਨੀਆ ਦਾ ਸਭ ਤੋਂ ਵੱਡਾ ਮਖਾਣਾ ਉਤਪਾਦਕ ਬਣਿਆ, ਤੇ ਭਾਰਤ ਦਾ ਕਿਹੜਾ ਰਾਜ ਆ ਜਿਹਦੇ ਵਿੱਚ ਸਭ ਤੋਂ ਵੱਧ ਮਖਾਣੇ ਹੁੰਦੇ ਆ? ਬਿਹਾਰ ਦੇ ਵਿੱਚ। ਠੀਕ ਹੈ, ਮਖਾਣਾ ਤੁਸੀਂ ਦੇਖਿਆ ਨਾ, ਫੁੱਲ ਮਖਾਣੇ ਜਿਹਨੂੰ ਅਸੀਂ ਬੋਲ ਦਿੰਦੇ ਆ, ਪੰਜੀਰੀ ਵਗੈਰਾ 'ਚ ਵੀ ਪੈਂਦੇ, ਉੱਦਾਂ ਵੀ ਫਰਾਈ ਕਰਕੇ ਖਾ ਸਕਦੇ ਹਾਂ। ਤਾਂ ਹੁਣ ਭਾਰਤ ਬਣਿਆ, ਭਾਰਤ ਦੀ ਕੈਪੀਟਲ ਆ ਨਵੀਂ ਦਿੱਲੀ, ਕਰੰਸੀ ਇੰਡੀਅਨ ਰੁਪਇਆ, ਪ੍ਰੈਜ਼ੀਡੈਂਟ ਆ ਦ੍ਰੌਪਦੀ ਮੁਰਮੂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਪੂਰੀ ਦੁਨੀਆ ਵਿੱਚ ਦਾਲਾਂ ਦੇ ਉਤਪਾਦਨ ਵਿੱਚ ਭਾਰਤ ਟੌਪ ਤੇ ਆ, ਦੁੱਧ ਉਤਪਾਦਨ ਵਿੱਚ ਭਾਰਤ ਟੌਪ ਤੇ ਆ, ਖੇਤਰਫਲ ਪੱਖੋਂ ਭਾਰਤ ਸੱਤਵੇਂ ਸਥਾਨ ਤੇ ਆ। ਭਾਰਤ ਨਾਲ ਸੱਤ ਦੇਸ਼ਾਂ ਦੀ ਹੱਦ ਲੱਗਦੀ ਆ: ਪਾਕਿਸਤਾਨ, ਅਫਗਾਨਿਸਤਾਨ, ਚੀਨ, ਨੇਪਾਲ, ਭੂਟਾਨ, ਬਰਮਾ, ਬੰਗਲਾਦੇਸ਼। ਸਭ ਤੋਂ ਜ਼ਿਆਦਾ ਹੱਦ ਆ ਜਿਹੜੀ ਉਹ ਭਾਰਤ ਦੀ ਬੰਗਲਾਦੇਸ਼ ਦੇ ਨਾਲ ਲੱਗਦੀ ਹੈ, ਚਾਰ ਹਜ਼ਾਰ ਛਿਆਨਵੇਂ ਕਿਲੋਮੀਟਰ ਦੀ ਹੱਦ ਲੱਗਦੀ ਭਾਰਤ ਦੀ ਬੰਗਲਾਦੇਸ਼ ਦੇ ਨਾਲ। ਹੈਨਲੇ ਪਾਸਪੋਰਟ ਇੰਡੈਕਸ ਵਿੱਚ ਭਾਰਤ ਪਚਾਸੀਵੇਂ ਸਥਾਨ ਤੇ ਰਿਹਾ, ਜਦ ਕਿ ਸਿੰਗਾਪੁਰ ਟੌਪ ਤੇ ਆ। ਭਾਰਤ ਵਿੱਚ ਰਾਮਸਰ ਸਾਈਟਾਂ ਦੀ ਜਿਹੜੀ ਗਿਣਤੀ ਆ ਉਹ ਛਿਆਨਵੇਂ ਹੋਈ ਤੇ ਭਾਰਤ ਦੀ ਸਾਖਰਤਾ ਦਰ ਵੱਧ ਕੇ ਅੱਸੀ ਪੁਆਇੰਟ ਨੌ ਪਰਸੈਂਟ ਹੋ ਗਈ। ਅਠਾਰ੍ਹਵਾਂ ਬ੍ਰਿਕਸ ਸੰਮੇਲਨ ਜਿਹੜਾ ਭਾਰਤ ਵਿੱਚ ਹੋਵੇਗਾ।
ਭਾਰਤ ਨੇ ਪਹਿਲਾ ਸਕੁਐਸ਼ ਵਿਸ਼ਵ ਕੱਪ ਜਿੱਤਿਆ। ਭਾਰਤ ਨੇ ਤੁਹਾਡਾ ਪੈਸਾ ਤੁਹਾਡੇ ਅਧਿਕਾਰ ਮੁਹਿੰਮ ਸ਼ੁਰੂ ਕੀਤੀ। ਭਾਰਤ ਪਹਿਲੀ ਵਾਰ ਰਾਸ਼ਟਰਮੰਡਲ ਖੋ ਖੋ ਚੈਂਪੀਅਨਸ਼ਿਪ ਦੀ ਮੇਜ਼ਬਾਨੀ ਕਰੇਗਾ। ਭਾਰਤੀ ਟੀਮ ਨੇ ਐਫ I H hockey ਪੁਰਸ਼ ਜੂਨੀਅਰ ਵਿਸ਼ਵ ਕੱਪ ਦੋ ਹਜ਼ਾਰ ਪੱਚੀ ਵਿੱਚ ਕਾਂਸੀ ਦਾ ਮੈਡਲ ਜਿੱਤਿਆ। ਭਾਰਤ ਨੇ ਵੀਹਵੇਂ ਯੂਨੈਸਕੋ ਅਮੂਰਤ ਵਿਰਾਸਤ ਕਮੇਟੀ ਸੈਸ਼ਨ ਦੀ ਮੇਜ਼ਬਾਨੀ ਕੀਤੀ। I M F ਨੇ ਭਾਰਤ ਦੇ ਯੂ ਪੀ ਆਈ ਨੂੰ ਦੁਨੀਆ ਦੇ ਸਭ ਤੋਂ ਵੱਡੇ ਰੀਅਲ ਟਾਈਮ ਭੁਗਤਾਨ ਪ੍ਰਣਾਲੀ ਵਜੋਂ ਮਾਨਤਾ ਦਿੱਤੀ। ਭਾਰਤ ਦੀ ਚੌਨਜਿਨ ਐਂਗਮੋ ਮਾਊਂਟ ਐਵਰੈਸਟ ਫਤਿਹ ਕਰਨ ਵਾਲੀ ਦੁਨੀਆ ਦੀ ਪਹਿਲੀ ਨੇਤਰਹੀਣ ਮਹਿਲਾ ਪਰਬਤ ਆਰੋਹੀ ਬਣੀ। ਭਾਰਤ ਨੇ ਪੁਰਤਗਾਲ ਵਿੱਚ ਆਯੋਜਿਤ W F D F World Beach Ultimate Championship ਦੋ ਹਜ਼ਾਰ ਪੱਚੀ ਜਿੱਤੀ। ਨੈਕਸਟ ਹੈ, ਹਾਲ ਹੀ ਵਿੱਚ ਵੀਹ ਦਸੰਬਰ ਦੋ ਹਜ਼ਾਰ ਪੱਚੀ ਨੂੰ ਸਸ਼ਸਤਰ ਸੀਮਾ ਬਲ ਦਾ ਕਿਹੜਾ ਸਥਾਪਨਾ ਦਿਵਸ ਮਨਾਇਆ ਗਿਆ? ਵੀਹ ਦਸੰਬਰ ਉੱਨੀ ਸੌ ਤਰੇਹਠ ਨੂੰ ਬੀ ਐਸ ਐਫ ਦੀ ਸਥਾਪਨਾ ਹੋਈ ਸੀ, ਠੀਕ ਹੈ। ਬੀ ਐਸ ਐਫ ਸਸ਼ਸਤਰ ਸੀਮਾ ਬਲ ਜਿਹਨੂੰ ਅਸੀਂ ਬੋਲ ਦਿੰਦੇ ਹਾਂ, ਇਸ ਦੀ ਸਥਾਪਨਾ ਹੋਈ ਸੀ ਵੀਹ ਦਸੰਬਰ ਉੱਨੀ ਸੌ ਤਰੇਹਠ ਨੂੰ ਤੇ ਵੀਹ ਦਸੰਬਰ ਦੋ ਹਜ਼ਾਰ ਪੱਚੀ ਨੂੰ ਸਸ਼ਸਤਰ ਸੀਮਾ ਬਲ ਦਾ ਜਿਹੜਾ ਦਿਵਸ ਆ, ਸਸ਼ਸਤਰ ਸੀਮਾ ਬਲ ਲਿਖਿਆ ਮੈਂ, ਬਾਈ ਮਿਸਟੇਕ ਬੀ ਐਸ ਐਫ ਬੋਲਤਾ, ਸੋ ਧਿਆਨ ਦੇ ਵਿੱਚ ਰੱਖੋ, ਇਹ ਬਾਹਠਵਾਂ ਮਨਾਇਆ ਗਿਆ। Option B is the right answer, ਠੀਕ ਹੈ। ਨੈਕਸਟ ਹੈ, ਹਾਲ ਹੀ ਵਿੱਚ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਪੀਪਲ ਸਰਵਿਸ ਕਮਿਸ਼ਨ ਦੀ ਕਾਨਫਰੰਸ ਦਾ ਉਦਘਾਟਨ ਕਿੱਥੇ ਕੀਤਾ? ਲੋਕ ਸੇਵਾ ਕਮਿਸ਼ਨ ਦੇ ਚੇਅਰਪਰਸਨਾਂ ਦੇ ਰਾਸ਼ਟਰੀ ਸੰਮੇਲਨ ਦਾ ਜਿਹੜਾ ਉਦਘਾਟਨ ਹੈ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਹੈਦਰਾਬਾਦ ਵਿੱਚ ਕੀਤਾ। Option C is the right answer. Next ਹੈ, ਪ੍ਰਧਾਨ ਮੰਤਰੀ ਮੋਦੀ ਨੇ ਹਾਲ ਹੀ ਵਿੱਚ ਬੱਤੀ ਸੌ ਕਰੋੜ ਦੇ ਰਾਸ਼ਟਰੀ ਰਾਜਮਾਰਗ ਪ੍ਰੋਜੈਕਟ ਕਿੱਥੇ ਲਾਂਚ ਕੀਤੇ? ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਬੱਤੀ ਸੌ ਕਰੋੜ ਦੇ ਰਾਸ਼ਟਰੀ ਜਲਮਾਰਗ ਪ੍ਰੋਜੈਕਟ ਆ ਜਿਹੜੇ ਲਾਂਚ ਕੀਤੇ ਆ। ਕਿੱਥੇ ਲਾਂਚ ਕੀਤੇ? ਪੱਛਮੀ ਬੰਗਾਲ ਦੇ ਵਿੱਚ। Option B is the right answer. ਹੁਣ ਪੱਛਮੀ ਬੰਗਾਲ ਦੇ ਵਿੱਚ ਲਾਂਚ ਕੀਤੇ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਪੱਛਮੀ ਬੰਗਾਲ। ਪੱਛਮੀ ਬੰਗਾਲ ਦੀ ਕੈਪੀਟਲ ਆ ਕੋਲਕਾਤਾ। ਇੱਥੋਂ ਦੇ ਚੀਫ ਮਿਨਿਸਟਰ ਆ ਮਮਤਾ ਬੈਨਰਜੀ ਤੇ ਗਵਰਨਰ ਆ ਸੀ ਵੀ ਆਨੰਦ ਬੋਸ। ਪੱਛਮੀ ਬੰਗਾਲ ਵਿੱਚ ਬਕਸਾ ਨੈਸ਼ਨਲ ਪਾਰਕ ਆ, ਨਿਉਰਾ ਵੈਲੀ ਨੈਸ਼ਨਲ ਪਾਰਕ ਆ, ਸਿੰਗਲੀਲਾ ਨੈਸ਼ਨਲ ਪਾਰਕ ਆ, ਸੁੰਦਰਬਨ ਨੈਸ਼ਨਲ ਪਾਰਕ ਹੈ, ਭਾਰਤ ਦੀ ਸਭ ਤੋਂ ਵੱਡੀ ਰਾਮਸਰ ਸਾਈਟ ਆ। ਜਲਦਾਪਾਰਾ ਨੈਸ਼ਨਲ ਪਾਰਕ ਆ, ਗੋਰੂਮਾਰਾ ਨੈਸ਼ਨਲ ਪਾਰਕ ਆ, ਬਕਸਾ ਟਾਈਗਰ ਰਿਜ਼ਰਵ ਆ। ਪਟਸਨ ਭਾਰਤ ਦੇ ਪੱਛਮੀ ਬੰਗਾਲ ਵਿੱਚ ਸਭ ਤੋਂ ਵੱਧ ਹੁੰਦੀ ਹੈ। ਕੋਲਕਾਤਾ ਵਿੱਚ ਲਿਓਨਲ ਮੈਸੀ ਦੀ ਸੱਤਰ ਫੁੱਟ ਉੱਚੀ ਲੋਹੇ ਦੀ ਮੂਰਤੀ ਦਾ ਉਦਘਾਟਨ ਕੀਤਾ ਗਿਆ। ਰਵਿੰਦਰਨਾਥ ਸਾਮੰਤਾ ਨੂੰ ਪੱਛਮੀ ਬੰਗਾਲ ਦਾ ਲੋਕ ਆਯੁਕਤ ਨਿਯੁਕਤ ਕੀਤਾ ਗਿਆ। ਸੇਵਾ ਮੁਕਤ ਜਸਟਿਸ ਰਵਿੰਦਰਨਾਥ ਸਾਮੰਤ ਪੱਛਮੀ ਬੰਗਾਲ ਦੇ ਨਵੇਂ ਲੋਕ ਲੋਕ ਆਯੁਕਤ ਬਣੇ। ਕ੍ਰਿਕਟਰ ਰਿਚਾ ਘੋਸ਼ ਪੱਛਮੀ ਬੰਗਾਲ ਪੁਲਿਸ ਦੀ ਡੀਐਸਪੀ ਬਣੀ। ਐਂਟੀ ਸਬਮਰੀਨ ਵਾਰਫੇਅਰ ਕਾਰਵੇਟ ਐਂਡਰੋਟ ਕੋਲਕਾਤਾ ਵਿੱਚ ਭਾਰਤੀ ਜਲ ਸੈਨਾ ਵਿੱਚ ਸ਼ਾਮਿਲ ਕੀਤਾ ਗਿਆ। ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਇੱਕੀ ਦਸੰਬਰ ਨੂੰ ਪ੍ਰਤੀਬਿੰਬ ਦਿਵਸ ਵਜੋਂ ਘੋਸ਼ਿਤ ਕੀਤਾ? ਹਾਂਜੀ, ਇੱਕੀ ਦਸੰਬਰ ਨੂੰ ਰਿਫਲੈਕਸ਼ਨ ਡੇ ਘੋਸ਼ਿਤ ਕੀਤਾ ਵਾ।
ਆਸਟ੍ਰੇਲੀਆ ਨੇ, ਕਿਉਂਕਿ ਆਸਟ੍ਰੇਲੀਆ ਦੇ ਵਿੱਚ ਬੌਂਡੀ ਬੀਚ ਤੇ ਹਮਲਾ ਹੋਇਆ ਸੀ ਤੇ ਪੰਦਰਾਂ ਲੋਕਾਂ ਦੀ ਇਹਦੇ ਵਿੱਚ ਡੈਥ ਹੋਈ। ਇਸ ਤੋਂ ਬਾਅਦ ਉਹਨਾਂ ਲੋਕਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਆਸਟ੍ਰੇਲੀਆ ਨੇ ਇੱਕੀ ਦਸੰਬਰ ਨੂੰ ਰਿਫਲੈਕਸ਼ਨ ਡੇ ਆ ਜਿਹੜਾ ਘੋਸ਼ਿਤ ਕੀਤਾ। Option A is the right answer. ਹੁਣ ਆਸਟ੍ਰੇਲੀਆ ਨੇ ਘੋਸ਼ਿਤ ਕੀਤਾ। ਆਸਟ੍ਰੇਲੀਆ ਦੀ ਕੈਪੀਟਲ ਹੈ Canberra, currency Australian dollar, Prime Minister Anthony Albanese. Australia ਨੇ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਦੁਨੀਆ ਦੀ ਪਹਿਲੀ ਸੋਸ਼ਲ ਮੀਡੀਆ ਦੁਨੀਆ ਦੇ ਦੁਨੀਆ ਦਾ ਪਹਿਲਾ ਦੇਸ਼ ਬਣਿਆ ਜਿਸ ਨੇ ਸੋਸ਼ਲ ਮੀਡੀਆ ਤੇ ਪਾਬੰਦੀ ਲਾਗੂ ਕੀਤੀ। ਆਸਟ੍ਰੇਲੀਆ ਦੀ ਵਿਕਟੋਰੀਆ ਯੂਨੀਵਰਸਿਟੀ ਦੋ ਹਜ਼ਾਰ ਛੱਬੀ ਤੱਕ ਗੁਰੂਗ੍ਰਾਮ ਵਿੱਚ ਆਪਣਾ ਪਹਿਲਾ ਭਾਰਤੀ ਕੈਂਪਸ ਖੋਲ੍ਹੇਗੀ। ਭਾਰਤ ਆਸਟ੍ਰੇਲੀਆ ਸੰਯੁਕਤ ਫੌਜੀ ਅਭਿਆਸ ਆਸਟਰਾ ਹਿੰਦ ਦੋ ਹਜ਼ਾਰ ਪੱਚੀ ਦਾ ਚੌਥਾ ਐਡੀਸ਼ਨ ਪਰਥ ਵਿੱਚ ਹੋਇਆ। ਆਸਟ੍ਰੇਲੀਆ ਨੇ ਸ਼ੁਰੂਆਤੀ ਪੜਾਅ ਦੀ ਵਰਤੋਂ ਲਈ ਅਲਜ਼ਾਈਮਰ ਦੀ ਦਵਾਈ ਲੈਕਨੂਮੇਬ ਨੂੰ ਮਨਜ਼ੂਰੀ ਦਿੱਤੀ। ਭਾਰਤ ਅਤੇ ਆਸਟ੍ਰੇਲੀਆ ਨੇ ਜੈਵਿਕ ਉਤਪਾਦਾਂ ਦੀ ਆਪਸੀ ਮਾਨਤਾ ਲਈ ਸਮਝੌਤੇ ਤੇ ਸਾਈਨ ਕੀਤੇ। ਆਸਟ੍ਰੇਲੀਆ ਨੇ ਰੱਖਿਆ ਨੂੰ ਮਜ਼ਬੂਤ ਕਰਨ ਲਈ M Q twenty eight A Ghost Bat drone ਵਿਕਸਿਤ ਕੀਤਾ। ਆਸਟ੍ਰੇਲੀਆਈ ਖਿਡਾਰੀ ਮਿਚੇਲ ਸਟਾਰਕ ਨੇ ਟੀ ਟਵੰਟੀ ਅੰਤਰਰਾਸ਼ਟਰੀ ਕ੍ਰਿਕਟ ਤੋਂ ਸੰਨਿਆਸ ਲਿਆ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.